ਭਾਈ ਮੈਂ ਭੋਗ ਵਾਲਿਆਂ ਦੇ ਘਰੇ ਜਾਵਾਂ।
ਚਾਹ ਚੂ ਡੱਪ ਲੈ ਕੇ ਸਾਰਾ ਦਿਨ ਕੰਧਾਂ 'ਚ ਵੱਜਦਾ ਫਿਰਦਾ ਰਹਿਣਾ ਏ।
ਉਹ ਚਾਹ ਮੈਂ ਭੋਗ ਵਾਲਿਆਂ ਦੇ ਘਰੇ ਪੀ ਲੂੰਗਾ, ਉਹਨਾਂ ਦੇ ਮਰਗ ਹੋ ਗਈ ਆ ਤੇ ਉਹਨਾਂ ਦੇ ਵੀ ਤੂੰ ਜ਼ਰੂਰ ਆਉਣਾ, ਮੈਨੂੰ ਕਹਿ ਕੇ ਗਏ ਆ।
ਆ ਜਿਹੜੇ ਘਰੇ ਪਰੌਂਠੇ ਬਣੀ ਜਾਂਦੇ, ਇਹ ਕਿਹਨਾਂ ਨੂੰ ਖਵਾਉਣੇ ਆ, ਭੋਗ ਵਾਲਿਆਂ ਨੂੰ?
ਓਏ ਤੂੰ ਬਣਾ ਕੇ ਰੱਖ ਲਈ ਪਰੌਂਠੇ ਪਰੂਠੇ, ਤੇ ਭੋਗ ਤੇ ਵੀ ਜਾਣਾ ਜ਼ਰੂਰੀ ਆ ਨਾ ਮਰਗ ਵਾਲਿਆਂ ਦੇ ਫਿਰ।
ਉਹ ਮਾਤਾ ਸ਼੍ਰੀ ਤੁਹਾਡੀ ਚਲੀ ਜਾਂਦੀ।
ਉਹ ਮਾਤਾ ਨੂੰ ਨਹੀਂ ਪਤਾ, ਮੈਂ ਅਫਸੋਸ ਕਰਨਾ ਜਾ ਕੇ, ਤੇ ਫਿਰ ਚਾਹ ਪਾਣੀ ਤਾਂ ਪਿਆਉਣਗੇ ਹੀ, ਵਧੀਆ ਰੋਟੀ ਪਾਣੀ ਬਣਾਇਆ ਉਹਨਾਂ ਨੇ।
ਵਿਆਹ ਤਾਂ ਨੀ ਨਾ ਧਰਿਆ, ਭੋਗ ਹੀ ਆ।
ਤੇ ਵਿਆਹ ਤਾਂ ਤੇ ਨਹੀਂ, ਭੋਗ ਵੀ ਤਾਂ ਵਿਆਹ ਵਰਗਾ ਹੀ ਹੁੰਦਾ ਤੇ।
ਤੇ ਉਹਨਾਂ ਨੇ ਕਹਿਣਾ ਬੁੜਾ ਵੱਡਾ ਕੀਤਾ, ਢੋਲ ਵਜਾਏ ਆ।
ਨਹੀਂ, ਬੁੜਾ ਤਾਂ ਉੱਡਾ ਹੀ ਆ ਤੇ ਢੋਲ ਢੂਲ ਤਾਂ ਨਹੀਂ, ਤੇ ਲੋਕਾਂ ਨੇ ਆਉਣਾ ਫਿਰ ਹਨਾ ਦੂਰ ਨੇੜੇ ਤੋਂ, ਤੇ ਅਫਸੋਸ ਕਰਨਾ ਜ਼ਰੂਰੀ ਆ।
ਤੂੰ ਉਹਦਾ ਕੰਮ ਕੁੰਮ ਤੇ ਚਲਾ ਜਾ ਭੋਗ ਦੇ ਪੇਕਿਆਂ ਦੇ। ਮੈਂ ਤਾਂ ਪੇਕਿਆਂ ਦੇ ਜਾਣਾ।
ਕਿਉਂ, ਪੇਕਿਆਂ ਦੇ ਕੀ ਆ ਉੱਥੇ?
ਮੇਰੇ ਭਰਾ ਨੇ ਆਉਣਾ ਅੱਜ।
ਭਰਾ ਨੇ ਆਉਣਾ ਤੇ ਕੁਛ ਲੈ ਕੇ ਵੀ ਆਊਗਾ ਕਿ ਖਾਲੀ ਹੱਥ ਆਊਗਾ?
ਨਾ ਲੈ ਕੇ ਆਊਗਾ।
ਭਰਾ ਨੇ ਤੇਰੇ ਨੇ ਕੀ ਲੈਣ ਆਉਣਾ?
ਵੈਸੇ ਹੀ ਆਉਣਾ ਮਿਲਣ ਜਵਾਕਾਂ ਨੂੰ।
ਨਾਲਿਆਂ ਦੀ ਮੈਂ ਜਾਣਾ।
ਉਹ ਲੈਣ ਆਉਣਾ ਮੈਨੂੰ ਉਹਨੇ ਨਾਲੇ।
ਕਿਉਂ, ਤੂੰ ਇੱਥੇ ਰਹਿ ਵਧੀਆ, ਨਾਲੇ ਪਰੌਠੇ ਮਿਲਦੇ ਆਲੂ ਵਾਲੇ ਤੈਨੂੰ।
ਨਹੀਂ ਨਹੀਂ, ਮੈਂ ਜਾਣਾ ਉਹਦੇ ਪੇਕਿਆਂ ਦੇ ਅੱਜ।
ਨਹੀਂ ਨਹੀਂ।
ਬਹੁਤ ਕਰਦਾ ਹੈ, ਕੰਮ ਕਾਰ ਨਹੀਂ ਕਰਦਾ।
ਕੰਮ ਕਾਰ ਤਾਂ ਮੈਂ ਖਰਾਬ ਕੀ, ਮੈਂ ਕਿਹੜਾ ਦਾਰੂ ਪੀਣਾ।
ਨਾ ਤੂੰ ਨਾ ਕੰਮ ਕਾਰ ਕਰੇ, ਨਾ ਜਵਾਕਾਂ ਨੂੰ ਲੀੜਾ ਕੱਪੜਾ ਲੈ ਕੇ ਦਵੇਂ ਗਰਮੀ ਦਾ, ਫਿਰ ਮੈਂ ਉਹਦੇ ਪੇਕਿਆਂ ਦੇ ਹੀ ਠੀਕ ਆ।
ਪੇਕਿਆਂ ਦੇ ਨਹੀਂ, ਐ ਨਹੀਂ ਬਈ ਗੱਡੀ ਚੱਲਦੀ।
ਨਹੀਂ ਨਹੀਂ, ਹੁਣ ਗੱਡੀ ਐਂ ਚੱਲੇ ਦੀ। ਬਹੁਤ ਤੈਨੂੰ ਦੇਖ ਲਿਆ, ਬਹੁਤ ਤੈਨੂੰ ਸਮਝਾਇਆ, ਤੂੰ ਨਹੀਂ ਸਮਝਦਾ।
ਚੱਲ ਕੋਈ ਨਹੀਂ, ਹੁਣ ਮੈਂ ਸਮਝ ਕੇ ਤੇ ਕੰਮ ਕਾਰ ਕਰੂੰਗਾ।
ਨਾ ਹੁਣ ਤਾਂ ਆ ਹੀ ਰਿਹਾ ਮੇਰਾ ਭਰਾ।
ਭਰਾ ਨੂੰ ਕਹਿ ਵੀ ਕਿ ਅਸੀਂ ਘਰੇ ਹੈ ਨਹੀਂ, ਫੋਨ ਲਾ ਕੇ ਕਹਿ ਦੇ।
ਨਹੀਂ, ਉਹ ਬਸ ਆ ਗਿਆ, ਬਾਹਰ ਹੀ ਆ ਗਿਆ।
ਹੁਣ ਫੋਨ ਲਾ ਕੇ ਕਹਿ ਦੇ ਅਸੀਂ ਤਾਂ ਮਰਗ ਵਾਲਿਆਂ ਦੇ ਭੋਗ ਤੇ ਆ, ਬਹਾਨਾ ਬਹੂਨਾ ਲਾ ਦੇ ਕੋਈ।
ਕੋਈ ਨਹੀਂ, ਵੇਖਾਂ ਤੇ ਕੋਈ ਨਹੀਂ, ਨਾਲੇ ਦੱਸਦੀ ਉਹਨਾਂ ਨੂੰ ਤੇਰੇ ਬਾਰੇ।
ਕਿਉਂ, ਮੇਰੇ ਬਾਰੇ ਕੀ ਦੱਸੂਗੀ?
ਮੈਂ ਕਹਿਣਾ ਇਹ ਤੰਗ ਬਹੁਤ ਕਰਦਾ, ਇਹ ਕੰਮ ਕਾਰ ਨਹੀਂ ਕਰਦਾ, ਵਿਹਲਾ ਰਹਿੰਦਾ ਸਾਰਾ ਦਿਨ।
ਤੇ ਵਿਹਲਾ ਤੇ ਮੈਂ ਫਿਰ ਮੈਂ ਕਿਹੜਾ ਦਾਰੂ ਦੂਰੂ ਪੀਣਾ।
ਉਹਨਾਂ ਨੂੰ ਤਾਂ ਦੱਸਣਾ ਹੀ ਆ ਨਾ ਇੱਕ ਵਾਰੀ।
ਤੇ ਹੁਣ ਮਿਲਿਆ ਪਲੇਥਣ ਤੈਨੂੰ ਹੈਂ?
ਕੋਈ ਨੀ, ਤੈਨੂੰ ਵੀ ਮਿਲ ਜੂਗਾ। ਹਾਂ।
ਨਹੀਂ ਹੁਣ ਚੰਗੀ ਐ, ਸਿਰ ਚ ਮਰਾ ਲਿਆ ਵੇਲ ਨਾ।
ਤੂੰ ਜਾ
ਕਿੱਥੇ ਜਾਵਾਂ ਹੁਣ ਮੈਂ?
ਜਿੱਥੇ ਮਰਜ਼ੀ ਜਾ।
ਲਓ ਬਾਈ ਜੀ, ਇਹ ਵੀਡੀਓ ਸਾਡੇ ਅਸੀਂ ਰੋਜ਼ ਪਾਇਆ ਕਰਾਂਗੇ ਤੇ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਇੱਕ ਵਾਰੀ ਤੂੰ ਵੀ ਕਹਦੇ ਸ਼ੇਅਰ ਕਰ ਦਿਆ ਕਰ।
ਸ਼ੇਅਰ ਜ਼ਰੂਰ ਕਰਿਓ।
ਹਾਂ, ਕਿਆ ਇਹ ਨਵਾਂ ਨਵਾਂ ਕੰਮ ਆ, ਇਹ ਤਾਂ ਆਟੇ 'ਚ ਪਾਣੀ ਪਾਉਣਾ ਤੇ ਗਾਂਹ ਗਾਂਹ ਅਸੀਂ ਵੇਹਨੇ ਕਿੱਥੇ ਕਿੱਥੇ ਪਾਣੀ ਪਾਉਣਾ। ਤੇ ਲਓ ਸਾਡੀ ਬੀਬਾ ਆਟਾ ਗੁੰਨ ਰਹੀ ਆ, ਸਾਡੀ ਬਿਊਟੀਫੁਲ ਵਾਈਫ ਆ। ਲੈ
ਪਾਣੀ ਹੈਗਾ ਗਰਮ? ਨਾ ਧਰਿਆ ਹੀ ਨਹੀਂ ਮੈਂ ਅੱਜ।
ਚੱਲ ਠੀਕ ਆ ਫਿਰ, ਮੈਂ ਭੋਗ ਤੇ ਚੱਲਿਆ।
ਜਾ।
ਤੇ ਭਰਾ ਨੂੰ ਆਪਦੇ ਨੂੰ ਕਹਿ ਦੀ ਜਾ ਹੁਣ ਭਾਈ, ਅਸੀਂ ਨਹੀਂ ਹੈਗੇ ਘਰੇ ਤੇ ਭੋਗ ਤੇ ਚੱਲੇ ਸੀ ਤੇ ਮਰਗ ਵਾਲਿਆਂ ਦੇ। ਚੰਗਾ।
ਚੰਗਾ ਕਹਿ ਦਾਂਗੀ, ਤੂੰ ਜਾ।
ਆਹ ਐਵੇਂ ਆ ਕੇ ਮੇਰੇ ਬਾਰੇ ਕੋਈ ਬੋਲੀ ਨਾ ਉਹਨੂੰ।
ਮੈਂ ਤੇਰੇ ਬਾਰੇ ਸਾਰਾ ਕੁਝ ਦੱਸ ਦੇਣਾ ਹੈ।
ਦੱਸੀ ਫਿਰ ਤੂੰ।
ਕੋਈ ਨਹੀਂ, ਦੱਸ ਹੀ ਦੇਣਾ ਮੈਂ।
ਤੇਰੇ ਲੱਤਾਂ ਤੋੜ ਦੂੰ ਮੈਂ ਤੇਰੀਆਂ।
ਕੋਈ ਨਹੀਂ, ਤੈਨੂੰ ਮੈਂ ਤੋੜ ਦੂੰਗੀ।
ਤੇਰੀਆਂ ਲੱਤਾਂ ਹੀ ਤੋੜ ਦੇਣੀਆਂ ਮੈਂ।
ਕੋਈ ਨਹੀਂ, ਕੋਈ ਨੀ, ਤੂੰ ਅੱਜ ਜਾ ਤਾਂ ਸਹੀ ਘਰੇ।
ਮੈਂ ਅੱਜ ਪੈਗ ਪੁੱਗ ਲਾ ਕੇ ਆਉਣਾ ਤੇ ਤੂੰ ਨਾ ਵਾ ਢੂਈ ਸੇਕ ਕੇ ਰੱਖ ਆਪਦੀ ਥੋੜੀ ਜਿਹੀ।
ਤੂੰ ਮੈਂ ਤੈਨੂੰ ਸੇਕ ਕੇ ਰੱਖਣ, ਤੇਰੇ ਵਾਸਤੇ ਡੰਡਾ ਸੇਕ ਕੇ ਰੱਖਦੀ ਆ।
ਤੂੰ ਮੇਰਾ ਕੁਛ ਹੀ ਨਹੀਂ ਕਰ ਸਕਦੀ।
ਮੈਂ ਬਹੁਤ ਕੁਛ ਕਰ ਸਕਦੀ ਆ।
ਮੇਰੇ ਪੈਗ ਪੁੱਗ ਚੰਗੇ ਲੱਗੇ ਹੋਣੇ।
ਹੂੰ, ਪੈਗ ਪੁੱਗ ਤੇਰੇ ਮੈਂ ਕੱਢੂਗੀ ਚੰਗੇ ਹੀ।